ਲੈ ਵੀ ਹਨਾ, ਤੁਸੀਂ ਕੁਦਰਤ ਦੇ ਰੰਗ ਦੇਖ ਲਓ ਬਈ, ਤੇ ਆਹ ਕਟਰੂ ਦੇ ਉੱਤੇ ਮਗਰਲੀਆਂ ਜਮਾਂਦਰੂ ਲੱਤਾਂ ਹੈ ਨਹੀਂ। ਤੁਸੀਂ ਚੈੱਕ ਕਰ ਲਓ ਇੱਕ ਵਾਰ। ਤੇ ਤੁਸੀਂ ਇਹ ਦੇਖ ਲਓ ਬਈ, ਮਾੜਾ ਜਿਹਾ ਕਰੀਂ, ਮਾੜਾ ਜਿਹਾ ਚੱਕੀਂ ਤਾਹਾਂ ਨੂੰ, ਤੇ ਕਿਹੋ ਜਿਹਾ ਡੰਡ ਲੱਗਿਆ ਹਨਾ, ਦੇਖ ਲਓ ਤੁਸੀਂ। ਕੱਟਾ ਕਿ ਕੱਟੀ ਬਈ?
ਕੱਟਾ।
ਕੱਟਾ। ਆਹ ਦੇਖਿਓ ਤੁਸੀਂ, ਆਹ ਦੇਖ ਲਓ ਕੀ ਸੋਹਣਾ ਜਾਨਵਰ ਸੀ, ਪਰ ਕੀ ਆ ਵੀ ਮਗਰਲੀਆਂ ਲੱਤਾਂ ਹੈ ਨਹੀਂ ਇਹਦੇ। ਤੁਸੀਂ ਇਹ ਦੇਖ ਲਓ ਵੀ ਇੱਕ ਡੰਡ ਵਾਲੀ ਗੱਲ ਹੀ ਹੋਈ ਪਈ ਹੈ। ਬਾਕੀ ਦੇਖੋ ਹਨਾ, ਇਹਨੂੰ ਵੀ ਬਹੁਤ ਔਖਾ ਹੋ ਜਾਊਗਾ ਅੱਗੇ ਜਾ ਕੇ ਜਦੋਂ ਵੱਡਾ, ਜਿਵੇਂ ਜਿਵੇਂ ਵੱਡਾ ਹੋਇਆ ਹਨਾ। ਤੇ ਊਂ ਤੁਰ ਫਿਰ ਲੈਂਦਾ ਬਾਈ?
ਹਾਂ ਬਾਈ, ਤੁਰ ਫਿਰ।
ਅੱਛਾ ਯਾਰ, ਦੇਖ ਲੈ ਹਨਾ ਵੀ ਬਹੁਤ ਔਖਾ ਹੈਗਾ। ਤੁਸੀਂ ਇਹ ਦੇਖ ਲਓ ਬਾਈ ਹਨਾ। ਬਾਕੀ ਤੇ ਕਿਹੜਾ ਪਿੰਡ ਆ ਬਈ? ਕਲਾਲ ਵਾਲਾ ਹਨਾ। ਕੀ ਨਾਮ ਆ ਬਾਈ?
ਮੇਰਾ ਰਾਮਾ।
ਰਾਮਾ, ਠੀਕ ਆ। ਤੇ ਇਹ ਬਾਈ ਦੇ ਜਿਵੇਂ ਆਪਾਂ ਆਖੀਏ ਗਰੀਬ ਪਰਿਵਾਰ ਦੇ ਘਰੋਂ ਹਨਾ, ਜਿਵੇਂ ਆਪਾਂ ਆਖੀਏ ਵੀ ਦੇਖ ਲਓ ਹਨਾ, ਪਹਿਲਣ ਝੋਟੀ ਸੂਈ ਸੀਗੀ ਤੇ ਆਪਾਂ ਮਤਲਬ ਆਏ ਸੀਗੇ ਦੇਖਣ। ਤੇ ਤੁਸੀਂ ਦੇਖ ਲਓ ਯਾਰ, ਬਹੁਤ ਮਤਲਬ ਦੁੱਖ ਲੱਗਦਾ ਇਹੋ ਜਿਹੀਆਂ ਚੀਜ਼ਾਂ ਨੂੰ ਦੇਖ ਕੇ। ਤੇ ਆਹ ਦੇਖੋ ਤੁਸੀਂ ਘਰ ਹਨਾ, ਇਹ ਵੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਐਂ ਨਹੀਂ ਹੈਗਾ ਕੋਈ ਮਤਲਬ ਪਸ਼ੂ ਹੁੰਦਾ ਹਨਾ ਜਿਹੜਾ ਵੇਚਣਾ ਹੁੰਦਾ ਗਾ, ਕੋਈ 4 ਰੁਪਏ ਚੰਗੇ ਵਟਾ ਜਾਂਦਾ ਹੁੰਦਾ ਜੇ ਬੱਚਾ ਹੀ ਚੱਜ ਦਾ ਹੋਵੇ ਮਗਰ, ਤੇ ਬੱਚੇ ਦੇ ਸਾਰੇ ਹੀ ਮਤਲਬ ਪਸ਼ੂ ਹੁੰਦਾ ਗਾ। ਤੇ ਬਾਕੀ ਤੁਸੀਂ ਦੇਖ ਲਓ ਹਨਾ, ਚਾਰੇ ਪਾਸੇ ਦੇਖ ਲਓ ਤੁਸੀਂ ਖੜਾ ਕਿਵੇਂ ਆ। ਤੇ ਆਹ ਦੇਖੋ, ਤੇ ਆਪਾਂ ਇਹਦੀ ਮਾਂ ਵੀ ਦਿਖਾਉਣੇ ਆਂਗੇ ਤੁਹਾਨੂੰ। ਪਹਿਲੀ ਵਾਰ ਦੇਖਿਆ ਬਈ ਹਨਾ, ਮਤਲਬ ਆਪਾਂ ਤਾਂ ਐਡੇ ਹੋ ਗਏ, ਮਤਲਬ ਇਹ ਚੀਜ਼ ਦੇਖੀ ਨਹੀਂ ਜਿਹੜੀ ਹਨਾ। ਦੇਖ ਲਓ ਹਨਾ, ਕੁਦਰਤ ਆ ਯਾਰ, ਬਾਕੀ ਇੱਕ ਵੀ ਕੁਦਰਤ ਦਾ ਦੇਖ ਲਓ ਹਨਾ। ਕੀ ਕਹਿ ਸਕਦੇ ਆ ਯਾਰ ਇਹਨਾਂ ਚੀਜ਼ਾਂ ਬਾਰੇ। ਤੇ ਇੱਧਰ ਦੇਖ ਲਓ, ਆਪਾਂ ਘਰ ਬਾਰ ਹਨਾ ਆਸੇ ਪਾਸੇ ਉਹ ਦਿਖਾ ਦਈਏ ਹਨਾ ਇੱਧਰ। ਤੇ ਕੋਈ ਇੰਨਾ ਹੈ ਨਹੀਂਗਾ ਤੇ ਪਰ ਬਹੁਤ ਔਖਾ ਹੋ ਗਿਆ। ਤੇ ਜਿਵੇਂ ਆਹ ਦੇਖੋ ਹਨਾ, ਮੱਝ ਵੀ ਤੁਸੀਂ ਦੇਖ ਸਕਦੇ ਹੋ ਖੁੱਲ੍ਹੀ ਫਿਰਦੀ ਹੈ ਦੋਸਤੋ ਹਨਾ। ਤੇ ਇਸ ਪਹਿਲੇ ਸੂਏ ਮੱਝ ਸੂਈ ਹੋਈ ਸੀਗੀ, ਜਿਹੜਾ ਆਪਾਂ ਤੁਹਾਨੂੰ ਕੱਟਾ ਦਿਖਾਇਆ। ਤੇ ਤੁਰਨਾ ਫਿਰਨਾ ਜਿਵੇਂ ਆਖੀਏ ਕੱਟੇ ਨੂੰ ਬਹੁਤ ਔਖਾ ਹੋ ਜਾਊਗਾ ਮਿੱਤਰੋ। ਵੱਡਾ ਹੋ ਗਿਆ ਜਿਵੇਂ ਜਿਵੇਂ ਇਹਨੇ weight ਵਧਣਾ ਹਨਾ। ਤੇ ਇਸ ਮੱਝ ਦਾ ਘਰਦਿਆਂ ਨੂੰ ਵੀ ਬਹੁਤ ਔਖਾ ਹੋ ਗਿਆ। ਤੁਸੀਂ ਅੰਦਾਜ਼ਾ ਲਾ ਲਓ ਵੀ ਚੋਣ ਚਵਾਈ ਦਾ ਵੀ ਤੁਸੀਂ ਦੇਖ ਸਕਦੇ ਹੋ ਹਨਾ, ਔਲ ਊਲ ਵੀ ਹਜੇ ਝੋਟੀ ਮਤਲਬ ਕਰਦੀ ਹੋਊਗੀ। ਤੇ ਬਾਕੀ ਅਡਰ ਕੁਆਲਿਟੀ ਜਿਹੜੀ ਸੀਗੀ ਝੋਟੀ ਦੀ ਬਹੁਤ ਚੰਗੀ ਸੀਗੀ। ਤੇ ਬਾਕੀ ਆਪਾਂ ਤਾਂ ਇਹੀ ਗੱਲ ਕਹਿ ਸਕਦੇ ਹਾਂ ਵੀ ਪਰਮਾਤਮਾ ਵੀ ਕਿਸੇ ਨੂੰ ਵੀ ਇਹੋ ਜਿਹਾ ਡੰਡ ਹਨਾ ਜਿਹੜਾ ਕਿ ਆਹ ਕਟਰੂ ਨੂੰ ਲੱਗਿਆ, ਤੇ ਕਿਸੇ ਵੀ ਜਾਨਵਰ ਨੂੰ ਇਹ ਡੰਡ ਨਾ ਦੇਵੇ। ਤੇ ਬਾਕੀ ਐਂ ਆ ਵੀ ਮੱਝ ਜਿਵੇਂ ਆਪਾਂ ਗੱਲ ਕਰੀਏ, ਮੱਝ ਚੰਗੀ ਸੀ ਵਿਚਾਰੀ। ਆਹ ਦੇਖੋ ਖੁੱਲੀ ਫਿਰਦੀ ਆ ਤੇ ਕੋਈ ਆਏ ਨਹੀਂ ਬੱਚੇ ਦੇ ਕੋਲੇ ਕੋਲੇ ਹਨਾ। ਇੱਕ ਵਾਰ ਫੇਰ ਦਿਖਾ ਦਈਏ ਤੁਹਾਨੂੰ ਆਪਾਂ। ਆਹ ਦੇਖੋ ਤੁਸੀਂ ਲੱਤ ਹੈ ਜਿਹੜੀ ਹਨਾ ਮਗਰਲੀ ਜਮਾਂਦਰੂ ਹੈ ਨਹੀਂ ਗੀ ਹਨਾ, ਅੱਧੀ ਹੈ ਲੱਤ। ਤੇ ਆਹ ਦੇਖੋ ਦੋਨੇ ਲੱਤਾਂ ਹੀ ਪਿਛਲੀਆਂ ਹੈ ਨਹੀਂ ਗੀਆਂ ਦੋਸਤੋ। ਤੇ ਉਹ ਦੇਖੋ ਮੱਝ ਵੀ ਦੇਖੋ ਹਨਾ ਕਿੱਡੀ ਸੀਲ ਆ, ਡਰਦੀ ਹੈਗੀ ਵੀ ਆਪਾਂ ਇਹਦੇ ਜਾਨਵਰ ਨੂੰ ਛੇੜੀ ਜਾਂਦੇ ਹੈਗੇ। ਮੈਨੂੰ ਬਹੁਤ ਮਤਲਬ ਦੁੱਖ ਲੱਗਿਆ ਇਹ ਚੀਜ਼ ਦੇਖ ਕੇ, ਕਿਉਂਕਿ ਆਪਾਂ ਨੂੰ ਜਾਨਵਰਾਂ ਪ੍ਰਤੀ ਤੇ ਇਹ ਹੈਗਾ ਆਪਾਂ ਦਰਦ ਸਮਝ ਸਕਦੇ ਹਾਂ। ਚਲੋ ਠੀਕ ਹੈ ਵੀ ਹੈ।